ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਸਾਡੇ Jass fashion ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਤੁਹਾਨੂੰ ਵਿਖਾਵਾਂਗੇ ਵਰਕ ਕੀਤੇ ਸੂਟ। ਅਸੀਂ ਕਾਟਨ ਦੇ ਸੂਟ ਤੇ ਵਰਕ ਕੀਤਾ ਜੀ। ਬਹੁਤ ਸੋਹਣਾ ਸੂਟ ਬਣਿਆ ਹੈ, ਬਹੁਤ ਫਿਨਿਸ਼ਿੰਗ ਆਈ ਹੈ, ਬਹੁਤ ਕੰਬੀਨੇਸ਼ਨ, ਬਹੁਤ ਸੋਹਣੀ ਚੀਜ਼ ਬਣੀ ਹੈ ਜੀ। ਅਸੀਂ ਸੇਮ ਕਲਰ ਦੇ ਦੋ ਸੂਟ ਤਿਆਰ ਕੀਤੇ ਹੈ ਇਹ ਵਾਲੇ। ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਵਿਖਾਈ ਹੈ, ਆਹ ਉਸ ਕਲਰ 'ਚ ਵੇਖੋ ਜੀ, ਆਵੇਂ ਮਹਿਰੂਨ ਕਲਰ 'ਚ ਤਿਆਰ ਕੀਤਾ ਗਿਆ ਜੀ ਇਹ। ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ। ਆ ਜੀ ਪੌਂਚੇ ਇਹਦੇ, ਆ ਬਾਜੂ ਹੈ। ਇਹ ਆਪਾਂ ਮਹਿਰੂਨ ਤੇ ਤਿਆਰ ਕੀਤਾ, ਕਲਰ ਸੇਮ ਹੈ ਸੂਟ ਦਾ। ਹਾਂ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ, ਧਾਗੇ 'ਚ ਵਰਕ ਕੀਤਾ ਗਿਆ ਜੀ। ਆ ਇਹਦਾ ਦੁਪੱਟਾ ਹੈ। ਤੁਸੀਂ ਕਿਸੇ ਵੀ ਕਲਰ ਤੇ ਤਿਆਰ ਕਰਾ ਸਕਦੇ ਆ। ਇਹ ਮਹਿਰੂਨ 'ਚ ਹੈ ਜੀ, ਕਲਰ ਸੇਮ ਹੈ। ਇਹ ਕਲਰ ਤਿਆਰ ਕੀਤਾ ਜੀ। ਇਹ ਸੇਮ ਸਟੱਫ ਦਾ ਕਲਰ ਤਾਂ ਸੇਮ ਹੈ ਜੀ ਤੇ ਵਰਕ ਦਾ ਕਲਰ ਅਲੱਗ ਹੈ। ਇਹ ਆਪਾਂ ਰਾਣੀ ਕਲਰ 'ਚ ਤਿਆਰ ਕੀਤਾ ਜੀ। ਹਾਂ ਦੇਖੋ, ਬਹੁਤ ਫਿਨਿਸ਼ਿੰਗ ਆਈ ਹੈ। ਇਹ ਪੌਂਚੇ ਤੇ ਵਰਕ ਹੈ। ਹਾਂਜੀ, ਇਹ ਦੁਪੱਟਾ, ਆਹ ਘੇਰੇ ਤੇ ਵਰਕ, ਘੇਰੇ ਤੇ ਵਰਕ ਆ ਗਿਆ, ਬਾਜੂ ਤੇ ਵਰਕ ਆ ਗਿਆ। ਇਹ ਬਹੁਤ ਸੋਹਣਾ ਸੂਟ ਆ। ਤੁਸੀਂ ਕਿਸੇ ਵੀ ਕਲਰ ਤੇ ਕੰਬੀਨੇਸ਼ਨ ਕਰਵਾ ਸਕਦੇ ਆ, ਕੋਈ ਵੀ ਕਲਰ ਹੋਵੇ ਜੀ, ਤੇ ਕਲਰ ਇੱਕ ਪਊਗਾ ਇਹਦੇ 'ਚ, ਇੱਕ ਕਲਰ 'ਚ ਹੀ ਵਰਕ ਹੋਊਗਾ ਇਹ। ਇਹਦਾ ਪ੍ਰਾਈਸ ਹੈਗਾ ਜੀ 1300 ਪ੍ਰਾਈਸ ਹੈ ਇਹਦਾ ਵਿਦ ਦੁਪੱਟਾ। 1300 ਪ੍ਰਾਈਸ ਰੱਖਿਆ ਗਿਆ ਜੀ ਵਿਦ ਦੁਪੱਟਾ। ਤੁਸੀਂ ਕਿਸੇ ਵੀ ਕਲਰ ਤੇ ਕੰਬੀਨੇਸ਼ਨ ਕਰਵਾ ਸਕਦੇ ਆ ਜੀ। ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਹਾਂਜੀ, ਸੂਟ ਦਾ ਕਲਰ ਸੇਮ ਹੈ, ਵਰਕ ਦਾ ਕਲਰ ਅਲੱਗ-ਅਲੱਗ ਹੈ। ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ। ਜੇ ਤੁਸੀਂ ਕਿਸੇ ਵੀ ਸੂਟ 'ਚ ਵਰਕ ਕਰਵਾਉਣਾ ਹੋਵੇ, ਕਲਰ ਚੇਂਜ ਕਰਵਾਉਣਾ ਹੋਵੇ, ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਸਾਡੀ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਜੀ। ਕਮੈਂਟ 'ਚ ਦੱਸਣਾ ਜੀ, ਬਹੁਤ ਸੋਹਣਾ ਸੂਟ ਬਣਿਆ। ਤੁਸੀਂ ਕਿਸੇ ਵੀ ਕਲਰ ਤੇ ਕਰਾ ਸਕਦੇ ਹੋ ਜੀ। Thank you ਜੀ।